ਪਿਆਰੇ ਸਾਥੀਓ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਤੁਹਾਡਾ ਅਤੀ ਧੰਨਵਾਦੀ ਹਾਂ ਕਿ ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਤੁਹਾਡਾ ਪਿਆਰ ਸਿਰ ਮੱਥੇ, ਪਰ ਜੇਕਰ ਤੁਸੀਂ ਇਹੋ ਹੀ ਪਿਆਰ Nawan Zamana TV ਨੂੰ ਦਿੰਦੇ ਤਾਂ ਮੈਨੂੰ ਹੋਰ ਵੀ ਖੁਸ਼ੀ ਹੋਣੀ ਸੀ। ਇਸ ਲਈ ਮੈਂ ਅੱਜ ਪਹਿਲਾਂ ਕੁਝ ਬੇਨਤੀਆਂ ਕਰ ਰਿਹਾ। ਆਪਣੇ ਗਰੁੱਪਾਂ ਵਿੱਚ ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਵੀਡੀਓ ਦੇ ਉੱਤੇ ਟੱਚ ਕਰਨ ਦੀ ਥਾਂ ਥੱਲੇ ਦੇ ਲਿੰਕ ਦੇ ਉੱਤੇ ਟੱਚ ਕਰਿਆ ਕਰੋ। ਇਸ ਨਾਲ ਵੀਡੀਓ ਵੀ ਖੁੱਲੇਗੀ ਤੇ ਨਾਲ ਚੈਨਲ ਵੀ ਤੁਹਾਡੇ ਸਾਹਮਣੇ ਆ ਜਾਏਗਾ, ਜਿੱਥੇ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ ਤੇ ਕਮੈਂਟ ਵੀ ਲਿਖ ਸਕਦੇ ਹੋ। ਇਸ ਲਈ ਇਹ ਮੇਰੀ ਬੇਨਤੀ ਹੈ, ਅੱਗੇ ਤੋਂ ਇਹਦੇ ਵੱਲ ਜ਼ਰੂਰ ਖਿਆਲ ਰੱਖੋ, ਕਿਉਂਕਿ ਸਾਡੇ ਲਈ, ਸਾਡੇ ਚੈਨਲ ਲਈ, ਇਹ ਚੈਨਲ ਜਿਹੜਾ ਤੁਹਾਡਾ ਆਪਣਾ ਚੈਨਲ ਆ, ਜਿਹੜਾ ਗੱਲ ਲੋਕਾਂ ਦੀ ਕਰਦਾ, ਲੋਕਾਂ ਦਾ ਚੈਨਲ ਆ। ਇਸ ਲਈ ਮੇਰੀ ਬੇਨਤੀ ਆ ਕਿ ਇਹ ਬੇਨਤੀਆਂ ਜ਼ਰੂਰ ਮੰਨਿਓ। ਹੁਣ ਅਸੀਂ ਅਗਲੀ ਗੱਲ ਸ਼ੁਰੂ ਕਰਦੇ ਹਾਂ। ਸਾਥੀਓ, ਇਹ ਗੱਲ ਹਰ ਇੱਕ ਦੇ ਮਨ ਵਿੱਚ ਆਉਂਦੀ ਹੋਵੇਗੀ ਕਿ ਅਮਰੀਕਾ ਮਹਾਬਲੀ ਕਿਵੇਂ ਬਣਿਆ, ਜਦੋਂ ਕਿ ਸਾਰੀ ਦੁਨੀਆ ਨੂੰ ਗੁਲਾਮ ਬਣਾ ਕੇ ਲੁੱਟਦਾ ਬਰਤਾਨੀਆ ਰਿਹਾ ਸੀ। ਸਾਡੇ ਆਪਣੇ ਦੇਸ਼ ਦੇ ਵਿੱਚ ਵੀ ਆਪਾਂ ਦੇਖਿਆ, ਕਿਹਾ ਜਾਂਦਾ ਉਦੋਂ ਕਿ ਬਰਤਾਨੀਆ ਦੇ ਰਾਜ ਦੇ ਉੱਤੇ ਸੂਰਜ ਨਹੀਂ ਸੀ ਛਿਪਦਾ। ਇਹਦੇ ਬਾਵਜੂਦ ਅਮਰੀਕਾ ਮਹਾਬਲੀ ਬਣ ਗਿਆ। ਇਹ ਕਹਾਣੀ ਬਹੁਤ ਲੰਮੀ ਆ। ਸ਼ੁਰੂ ਵਿੱਚ ਵਪਾਰ ਜਿੰਸਾਂ ਦੇ ਵਟਾਂਦਰੇ ਨਾਲ ਹੁੰਦਾ ਸੀ। ਉਸ ਤੋਂ ਬਾਅਦ ਸੋਨੇ ਤੇ ਚਾਂਦੀ ਦੇ ਸਿੱਕਿਆਂ ਵਿੱਚ ਸ਼ੁਰੂ ਹੋਇਆ। ਜਦੋਂ ਕਾਗਜ਼ ਦੇ ਨੋਟ ਚਾਲੂ ਹੋਏ ਤਾਂ ਇਹ ਵੀ ਸੰਬੰਧਿਤ ਦੇਸ਼ ਦੇ ਸੋਨੇ ਦੇ ਭੰਡਾਰ ਨਾਲ ਜੁੜੇ ਹੁੰਦੇ ਸਨ। ਭਾਵ ਜੇ ਕਿਸੇ ਦੇਸ਼ ਕੋਲ ਦੂਜੇ ਦੇਸ਼ ਦੀ ਕਰੰਸੀ ਜਮ੍ਹਾਂ ਹੋ ਜਾਂਦੀ, ਸਰਪਲਸ ਹੋ ਜਾਂਦੀ, ਤਾਂ ਸੰਬੰਧਿਤ ਦੇਸ਼ ਨੂੰ ਨੋਟ ਮੋੜ ਕੇ ਸੋਨਾ ਲੈ ਸਕਦਾ ਸੀ। 1971 ਵਿੱਚ ਅਮਰੀਕਾ ਨੇ ਡਾਲਰ ਨੂੰ ਸੋਨੇ ਨਾਲੋਂ ਵੱਖ ਕਰ ਦਿੱਤਾ। ਇਸ ਤੋਂ ਬਾਅਦ ਉਹ ਜਿੰਨੇ ਮਰਜ਼ੀ ਨੋਟ ਛਾਪੇ, ਕੋਈ ਪੁੱਛਣ ਵਾਲਾ ਨਹੀਂ ਸੀ। ਅਮਰੀਕਾ ਦੇ ਇਸ ਕਦਮ ਨੇ ਦੁਨੀਆ ਵਿੱਚ ਹਲਚਲ ਪੈਦਾ ਕੀਤੀ। ਬਹੁਤ ਸਾਰੇ ਲੋਕਾਂ ਨੇ ਡਾਲਰ ਲੈਣਾ ਬੰਦ ਕਰ ਦਿੱਤਾ, ਪਰ ਅਮਰੀਕਾ ਨੇ 3 ਸਾਲਾਂ ਬਾਅਦ ਹੀ ਇੱਕ ਹੋਰ ਦਾਅ ਖੇਡਿਆ। ਉਸਨੇ ਸਾਊਦੀ ਅਰਬ, ਜਿਹੜਾ ਸਭ ਤੋਂ ਵੱਧ ਤੇਲ ਪੈਦਾ ਕਰਨ ਵਾਲਾ ਦੇਸ਼ ਸੀ, ਉਸ ਨਾਲ ਇੱਕ 50 ਸਾਲਾ ਸਮਝੌਤਾ ਕੀਤਾ ਕਿ ਅੱਗੇ ਤੋਂ ਆਪਣਾ ਤੇਲ ਸਿਰਫ ਡਾਲਰ ਵਿੱਚ ਹੀ ਵੇਚੇਗਾ। ਸਾਊਦੀ ਅਰਬ ਤੇਲ ਉਤਪਾਦਕ ਦੇਸ਼ਾਂ ਦੇ ਸੰਘ ਦਾ ਮੁਖੀ ਸੀ, ਇਸ ਕਰਕੇ ਬਾਕੀ ਦੇਸ਼ਾਂ ਨੇ ਵੀ ਇਹ ਗੱਲ ਮੰਨ ਲਈ ਤੇ ਆਪਣੇ ਤੇਲ ਭੰਡਾਰਾਂ ਵਿੱਚ ਡਾਲਰਾਂ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਡਾਲਰ ਹਰ ਦੇਸ਼ ਦੀ ਲੋੜ ਬਣ ਗਿਆ।
ਇਸ ਸਮਝੌਤੇ ਵਿੱਚ ਇਹ ਮੱਦ ਵੀ ਸੀ ਕਿ ਤੇਲ ਉਤਪਾਦਕ ਦੇਸ਼ਾਂ ਕੋਲ ਜਿਹੜੇ ਡਾਲਰ ਇਕੱਠੇ ਹੋਣਗੇ, ਉਹ ਆਪਣੀ ਲੋੜ ਜੋਗੇ ਰੱਖ ਕੇ ਬਾਕੀ ਅਮਰੀਕਾ ਦੇ ਸ਼ੇਅਰ ਬਾਜ਼ਾਰ ਵਿੱਚ ਜਾਂ ਇਹ ਕਹਿ ਲਓ ਕਿ ਅਮਰੀਕਾ ਵਿੱਚ ਨਿਵੇਸ਼ ਕਰਨਗੇ। ਇਸ ਤਰ੍ਹਾਂ ਦੂਜੇ ਦੇਸ਼ਾਂ ਵੱਲੋਂ ਇਕੱਠੇ ਕੀਤੇ ਡਾਲਰਾਂ ਦਾ ਵੱਡਾ ਹਿੱਸਾ ਮੁੜ ਅਮਰੀਕਾ ਕੋਲ ਵਾਪਸ ਆਉਣਾ ਸ਼ੁਰੂ ਹੋ ਗਿਆ। ਜਦੋਂ ਵੀ ਉਸ ਨੂੰ ਲੋੜ ਪੈਂਦੀ ਸੀ, ਉਹ ਹੋਰ ਡਾਲਰ ਛਾਪ ਲੈਂਦਾ ਸੀ। ਅਮਰੀਕਾ ਨੇ ਆਪਣੀ ਸਾਰੀ ਤਾਕਤ ਨੂੰ ਜੰਗੀ ਸਮਾਨ ਤੇ ਵੱਡੀ ਮਸ਼ੀਨਰੀ ਬਣਾਉਣ ਉੱਤੇ ਕੇਂਦਰਿਤ ਰੱਖਿਆ, ਕਿਉਂਕਿ ਉਸ ਨੂੰ ਆਮ ਵਰਤੋਂ ਦੇ ਸਮਾਨ ਬਣਾਉਣ ਦੀ ਲੋੜ ਹੀ ਨਹੀਂ ਸੀ। ਇਹ ਸਮਾਨ ਤਾਂ ਉਹਨੂੰ ਸਸਤੇ ਭਾਅ ਦੂਜੇ ਦੇਸ਼ਾਂ ਤੋਂ ਮਿਲ ਜਾਂਦਾ ਸੀ, ਕਿਉਂਕਿ ਡਾਲਰ ਹਰ ਦੇਸ਼ ਦੀ ਲੋੜ ਸੀ, ਉਹਨਾਂ ਨੂੰ ਡਾਲਰ ਚਾਹੀਦਾ ਹੁੰਦਾ ਸੀ। ਇਸ ਲਈ ਮਜਬੂਰੀ ਸੀ ਉਹਨਾਂ ਦੀ ਕਿ ਆਪਣੀਆਂ ਜਿੰਸਾਂ, ਆਪਣੇ ਸਮਾਨ ਜਿਹੜਾ ਉਹਨਾਂ ਨੇ ਉਤਪਾਦਨ ਕੀਤਾ ਸੀ, ਉਤਪਾਦ ਕੀਤਾ ਸੀ, ਉਹ ਅਮਰੀਕਾ ਨੂੰ ਸਸਤੇ ਭਾਅ ਦੇਣ। ਇਹੋ ਨਹੀਂ, ਅਮਰੀਕਾ ਨੇ ਸੋਵੀਅਤ ਯੂਨੀਅਨ ਦਾ ਹਊਆ ਖੜ੍ਹਾ ਕਰਕੇ ਦੁਨੀਆ ਦੇ ਸਭ ਪੂੰਜੀਵਾਦੀ ਪ੍ਰਬੰਧ ਵਾਲੇ ਦੇਸ਼ਾਂ ਨੂੰ ਆਪਣੇ ਪਿੱਛੇ ਲਾਇਆ ਤੇ ਉਹਨਾਂ ਦੇਸ਼ਾਂ ਵਿੱਚ ਆਪਣੇ ਫੌਜੀ ਅੱਡੇ ਕਾਇਮ ਕਰ ਲਏ। ਇਸ ਤੋਂ ਬਾਹਰ ਵੀ ਉਹਨਾਂ ਨੇ ਫੌਜੀ ਅੱਡੇ ਕਾਇਮ ਕੀਤੇ। ਇਹਨਾਂ ਫੌਜੀ ਅੱਡਿਆਂ ਵਿਚਲੇ ਅਮਰੀਕੀ ਫੌਜੀਆਂ ਨੂੰ ਤਨਖਾਹ ਦੇਣ ਲਈ ਅਮਰੀਕਾ ਸੰਬੰਧਿਤ ਦੇਸ਼ ਨੂੰ ਡਾਲਰ ਭੇਜਦਾ। ਅੱਜ ਵੀ ਉਹ ਅੱਗੋਂ ਫੌਜੀਆਂ ਨੂੰ ਆਪਣੀ ਕਰੰਸੀ ਵਿੱਚ ਤਨਖਾਹ ਦਿੰਦੇ ਆ। ਇਸ ਤਰ੍ਹਾਂ ਉਹਨਾਂ ਕੋਲ ਡਾਲਰ ਇਕੱਠੇ ਹੁੰਦੇ ਰਹਿੰਦੇ ਆ ਤੇ ਉਹ ਡਾਲਰ ਫਿਰ ਮੁੜ ਅਮਰੀਕਾ ਵਿੱਚ ਨਿਵੇਸ਼ ਕਰ ਦਿੰਦੇ ਆ। ਹੁਣ ਸਮੱਸਿਆ ਇਹ ਆ ਗਈ ਸੀ ਕਿ ਜਿਹੜੇ ਦੇਸ਼ ਅਮਰੀਕਾ ਨੂੰ ਸਮਾਨ ਵੇਚ ਕੇ ਡਾਲਰ ਲੈਂਦੇ ਹਨ, ਖਰਚਾ ਕਰਨ ਤੋਂ ਬਾਅਦ ਵੀ ਜੋ ਉਹਨਾਂ ਕੋਲ ਸਰਪਲਸ ਬਚ ਜਾਂਦੇ ਆ, ਉਹਦਾ ਉਹ ਕੀ ਕਰਨ? ਅਮਰੀਕਾ ਲਈ ਇਹ ਸਮੱਸਿਆ ਵੀ ਮੌਕਾ ਬਣ ਗਈ। ਉਸਨੇ ਟ੍ਰੈਜ਼ਰੀ ਬਾਂਡ ਬਣਾ ਕੇ ਵੇਚਣੇ ਸ਼ੁਰੂ ਕੀਤੇ, ਜਿਵੇਂ ਸਾਡੇ ਡਾਕਖਾਨੇ ਸੇਵਿੰਗ ਸਰਟੀਫਿਕੇਟ ਜਾਰੀ ਕਰਦੇ, ਇਸੇ ਤਰ੍ਹਾਂ। ਇਸ ਤਰ੍ਹਾਂ ਵੱਖ-ਵੱਖ ਦੇਸ਼ਾਂ ਨੇ ਆਪਣੇ ਕੋਲ ਅਰਬਾਂ ਡਾਲਰਾਂ ਦੇ ਇਕੱਠੇ ਹੋਏ ਡਾਲਰਾਂ ਦੇ ਟ੍ਰੈਜ਼ਰੀ ਬਾਂਡ ਖਰੀਦ ਲਏ, ਜੋ ਅੱਜ ਵੀ ਇਹਨਾਂ ਦੇਸ਼ਾਂ ਕੋਲ ਪਏ ਹਨ। ਡਾਲਰ ਦੀ ਪੈਂਠ ਇੰਨੀ ਬਣ ਚੁੱਕੀ ਸੀ ਕਿ ਆਮ ਲੋਕ ਵੀ ਇਹ ਬਾਂਡ ਖਰੀਦਣ ਲੱਗ ਪਏ। ਇਸ ਤਰ੍ਹਾਂ ਦੁਨੀਆ ਉੱਤੇ ਡਾਲਰ ਦੀ ਬਾਦਸ਼ਾਹਤ ਕਾਇਮ ਹੋ ਗਈ। ਅਮਰੀਕਾ ਨੇ ਹਥਿਆਰਾਂ ਤੇ ਡਾਲਰ ਦੀ ਤਾਕਤ ਨਾਲ ਸਮੁੱਚੀ ਦੁਨੀਆ ਨੂੰ ਆਪਣੀ ਉਂਗਲੀਆਂ ਤੇ ਨਚਾਉਣਾ ਸ਼ੁਰੂ ਕਰ ਦਿੱਤਾ। ਉਹ ਜਿੱਥੇ ਚਾਹੁੰਦਾ ਸੀ ਸਰਕਾਰ ਬਦਲ ਦਿੰਦਾ ਸੀ, ਦੋ ਦੇਸ਼ਾਂ ਵਿੱਚ ਜੰਗ ਕਰਾ ਦਿੰਦਾ ਸੀ, ਹਮੇਸ਼ਾ ਹਮਲਾਵਰ ਰਹਿੰਦਾ ਸੀ। ਵੱਖ-ਵੱਖ ਖਾੜੀ ਦੇਸ਼ਾਂ ਵਿੱਚ ਉਹਨੇ ਸਰਕਾਰਾਂ ਵੀ ਬਦਲੀਆਂ ਤੇ ਇਰਾਕ ਵਰਗੇ ਦੇਸ਼ ਤੇ ਹਮਲਾ ਕਰਕੇ ਉਹਦੇ ਤੇ ਸਾਰੇ ਜਿਹੜੇ ਉਹਦੇ ਵਸੀਲੇ ਸੀ ਕੁਦਰਤੀ, ਉਹਨਾਂ ਤੇ ਕਬਜ਼ਾ ਕੀਤਾ। ਹੋਰ ਵੀ ਦੇਸ਼ਾਂ ਦੇ ਵਿੱਚ ਇਹ ਕੁਝ ਕੀਤਾ। ਇਹ ਅਸਲ ਅਮਰੀਕਾ ਦੇ ਮਹਾਂਬਲੀ ਬਣਨ ਦੀ ਸੰਖੇਪ ਕਹਾਣੀ। ਚੀਨ ਨੇ ਅਮਰੀਕਾ ਨੂੰ ਨੱਥ ਕਿਵੇਂ ਪਾਈ, ਇਸ ਬਾਰੇ ਅਸੀਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਆਖਰ ਵਿੱਚ ਮੈਂ ਮੁੜ ਬੇਨਤੀ ਕਰਦਾ ਮੇਰੀ ਬੇਨਤੀ ਪ੍ਰਵਾਨ ਕਰੋ ਤੇ Nawan Zamana TV ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਵੀ ਕਰੋ, ਤਾਂ ਕਿ ਸਾਡੀ ਗੱਲ ਜੋ ਮੈਂ ਕਹਿਣਾ ਉਹ ਤੁਹਾਡੀ ਗੱਲ ਵੀ ਆ। ਇਹ ਗੱਲ ਜਿਹੜੀ ਆ, ਇਹ ਵਿਚਾਰ ਆ, ਇਹ ਬਾਕੀ ਲੋਕਾਂ ਤੋਂ ਕੋਲ ਵੀ ਜਾਣ। ਇਸ ਲਈ ਮੈਂ ਬਾਰ-ਬਾਰ ਇਹ ਤੁਹਾਨੂੰ ਕਹਿ ਰਿਹਾ, ਤੁਸੀਂ ਬਹੁਤ ਪਿਆਰ ਦੇ ਰਹੇ ਹੋ ਮੇਰੀਆਂ ਵੀਡੀਓ ਨੂੰ, ਪਰ ਸਬਸਕ੍ਰਾਈਬਰ ਇੱਕ ਵੀ ਨਹੀਂ ਵਧ ਰਿਹਾ। ਇਹ ਚੰਗੀ ਗੱਲ ਨਹੀਂ। ਇਸ ਲਈ ਮੇਰੀ ਬੇਨਤੀ ਫਿਰ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਧੰਨਵਾਦ।